ਪ੍ਰਭੂ ਪਰਮੇਸ਼ਰ ਦੇ ਨਾਮ ਦੀ ਸਤੁਤੀ ਹੋਵੇ, ਜਿਸ ਪਰਮੇਸ਼ਰ ਨੇ ਇੱਕ ਵਾਰ ਫਿਰ ਸਾਨੂੰ ਆਪਣਾ ਪਵਿੱਤਰ ਵਚਨ ਸਿੱਖਣ ਦੇ ਲਈ ਮੌਕਾ ਦਿੱਤਾ ਆ। ਸੋ ਮੈਂ ਪਰਮੇਸ਼ਰ ਦਾ ਧੰਨਵਾਦ ਕਰਦਾ ਹਾਂ। ਅਸੀਂ ਲਗਾਤਾਰ ਜੋ ਪਰਮੇਸ਼ਰ ਦੇ ਵਚਨਾਂ ਨੂੰ ਸਿੱਖ ਰਹੇ ਹਾਂ, ਉਹਦੇ ਲਈ ਅਸੀਂ ਪਰਮੇਸ਼ਰ ਦੇ ਵਚਨ ਦੇ ਵਿੱਚੋਂ ਜੋ ਅਸੀਂ ਪਹਿਲਾ ਪਾਠ ਸਿੱਖਿਆ ਸੀਗਾ, ਉਸ ਦੇ ਵਿੱਚ ਅਸੀਂ ਦੇਖਿਆ ਬਾਈਬਲ ਕਿਵੇਂ ਪੜ੍ਹਨੀ ਆ, ਔਰ ਨੰਬਰ ਦੋ, ਬਾਈਬਲ ਪੜ੍ਹਦੇ ਸਮੇਂ ਜਲਦਬਾਜ਼ੀ ਨਹੀਂ ਕਰਨੀ। ਨੰਬਰ ਤਿੰਨ, ਬਾਈਬਲ ਦੇ ਵਚਨਾਂ ਨੂੰ ਢੂੰਡ ਢੂੰਡ ਕੇ ਅਸੀਂ ਲੱਭਣਾ ਆ, ਉਹਨਾਂ ਦੇ ਵਿੱਚੋਂ ਜੋੜਾ ਜੋੜਾ ਕਰਕੇ ਸਾਨੂੰ ਮਿਲੂਗਾ। ਸੋ ਚੌਥਾ ਪਾਠ ਸੀ ਜਿਹੜਾ, ਉਸ ਦੇ ਵਿੱਚ ਅਸੀਂ ਦੇਖਿਆ ਕਿ ਪਰਮੇਸ਼ਰ ਦਾ ਵਚਨ ਜਦ ਅਸੀਂ ਸਿੱਖਦੇ ਹਾਂ, ਉਸ ਦੇ ਵਿੱਚ ਆਪਣੀ ਸਮਝ ਬੁੱਧ ਦਾ ਸਹਾਰਾ ਨਹੀਂ ਲੈਣਾ, ਬਲਕਿ ਪਰਮੇਸ਼ਰ ਦਾ ਆਤਮਾ ਸਾਨੂੰ ਜੋ ਵਚਨ ਸਿਖਾਉਂਦਾ ਆ, ਪਰਮੇਸ਼ਰ ਦਾ ਆਤਮਾ ਜੋ ਸਾਡਾ ਸਹਾਇਕ ਆ, ਜੋ ਸਾਨੂੰ ਸਿਖਾਉਂਦਾ ਆ, ਉਹ ਅਸੀਂ ਸਿੱਖਣਾ ਆ। ਜਿਵੇਂ ਪ੍ਰਭੂ ਦੇ ਵਚਨ ਦੇ ਵਿੱਚ ਲਿਖਿਆ ਆ, ਪਵਿੱਤਰ ਆਤਮਾ ਸਾਨੂੰ ਉਵੇਂ ਸਿਖਾਉਂਦਾ ਆ। ਸੋ ਵਚਨ ਸਿੱਖਦੇ ਸਮੇਂ ਆਪਣੀ ਬੁੱਧ ਦਾ ਸਹਾਰਾ ਨਹੀਂ ਲੈਣਾ, ਬਲਕਿ ਪਵਿੱਤਰ ਆਤਮਾ ਦੇ ਦੁਆਰਾ ਪਰਮੇਸ਼ਰ ਦੇ ਵਚਨਾਂ ਨੂੰ ਸਿੱਖਣਾ। ਇਹ ਚਾਰ ਲੈਸਨ ਅਸੀਂ ਸਿੱਖ ਚੁੱਕੇ ਹਾਂ, ਔਰ ਅੱਜ ਜੋ ਅਸੀਂ ਦੇਖਣਾ ਆ, ਸਾਡਾ ਲੈਸਨ ਜੋ ਪੰਜਵਾਂ ਆ, ਪਾਠ ਪੰਜਵਾਂ ਆ, ਉਸ ਦੇ ਵਿੱਚ ਅਸੀਂ ਪਰਮੇਸ਼ਰ ਦੇ ਵਚਨ ਦੇ ਵਿੱਚੋਂ ਦੇਖਾਂਗੇ ਕਿ ਜਦ ਅਸੀਂ ਪਰਮੇਸ਼ਰ ਦੇ ਵਚਨ ਨੂੰ ਸੁਣਦੇ ਹਾਂ ਜਾਂ ਪੜ੍ਹਦੇ ਹਾਂ, ਤਾਂ ਉਹਨੂੰ ਮੰਨਣ ਦੇ ਵਿੱਚ, ਉਸ ਦੀ ਆਗਿਆ ਦਾ ਪਾਲਣ ਕਰਨ ਦੇ ਵਿੱਚ ਢਿੱਲ ਨਹੀਂ ਕਰਨੀ, ਸੁਸਤੀ ਨਹੀਂ ਕਰਨੀ, ਆਲਸ ਨਹੀਂ ਕਰਨਾ, ਕਿਉਂਕਿ ਪਰਮੇਸ਼ਰ ਦੇ ਵਚਨ ਦੇ ਵਿੱਚ ਲਿਖਿਆ ਆ, ਜਦ ਤੂੰ ਪਰਮੇਸ਼ਰ ਦੀ ਆਵਾਜ਼ ਨੂੰ ਸੁਣੇ ਤਾਂ ਆਪਣਾ ਮਨ ਕਠੋਰ ਨਾ ਕਰ। ਕਿਉਂ ਅਸੀਂ ਪਰਮੇਸ਼ਰ ਦੇ ਵਚਨ ਦੇ ਉੱਪਰ ਲਗਾਤਾਰ ਧਿਆਨ ਦੇ ਰਹੇ ਹਾਂ? ਕਿਉਂਕਿ ਜਦੋਂ ਅਸੀਂ ਮੱਤੀ ਸੁਭ ਸਮਾਚਾਰ ਚੌਵੀ ਅਧਿਆਇ ਔਰ ਉਸ ਦਾ ਪੈਂਤੀ ਵਚਨ ਪੜ੍ਹਦੇ ਹਾਂ, ਲਿਖਿਆ ਆਕਾਸ਼ ਤੇ ਧਰਤੀ ਟਲ ਜਾਣਗੇ ਪਰ ਤੇਰੇ ਵਚਨ ਕਦੀ ਨਹੀਂ ਟਲਣਗੇ। ਪਰਮੇਸ਼ਰ ਦਾ ਵਚਨ ਆ ਜੋ ਸਦਾ ਤੱਕ ਰਹਿਣ ਵਾਲਾ ਆ। ਪ੍ਰਭੂ ਦਾ ਦਾਸ ਪਤਰਸ ਵੀ ਸਾਨੂੰ ਉਹਨਾਂ ਵਚਨਾਂ ਦੇ ਉੱਪਰ ਧਿਆਨ ਕਰਵਾਉਣ ਦੇ ਕਰਵਾਉਂਦਾ ਆ ਔਰ ਬੋਲਦਾ ਆ ਕਿ ਹਰ ਇੱਕ ਪ੍ਰਾਣੀ, ਹਰ ਇੱਕ ਮਨੁੱਖ ਘਾਹ ਦੇ ਫੁੱਲ ਦੇ ਸਮਾਨ ਆ। ਘਾਹ ਸੁੱਕ ਜਾਂਦਾ ਔਰ ਫੁੱਲ ਕੁਮਲਾ ਜਾਂਦਾ ਆ, ਲੇਕਿਨ ਪਰਮੇਸ਼ਰ ਦਾ ਵਚਨ ਸਦਾ ਤੀਕ ਕਾਇਮ ਰਹਿੰਦਾ ਆ। ਜਦ ਸਭ ਕੁਝ ਖਤਮ ਹੋਣ ਜਾ ਰਿਹਾ ਆ, ਜੋ ਕੁਝ ਵੀ ਅੱਜ ਤੁਹਾਨੂੰ ਦਿਖਦਾ ਆ, ਚਾਹੇ ਮੈਂ ਵੀ ਕਿਉਂ ਨਹੀਂ ਪ੍ਰਚਾਰ ਕਰ ਰਿਹਾ, ਮੈਂ ਵੀ ਇੱਕ ਦਿਨ ਨਾਸ਼ ਹੋ ਜਾਣਾ ਆ, ਲੇਕਿਨ ਜੋ ਪਰਮੇਸ਼ਰ ਦਾ ਵਚਨ ਆ ਇਹ ਸਦਾ ਤੀਕ ਕਾਇਮ ਰਹਿੰਦਾ ਆ। ਇਸ ਲਈ ਅਸੀਂ ਪਰਮੇਸ਼ਰ ਦੇ ਵਚਨਾਂ ਨੂੰ ਲਗਾਤਾਰ ਸਿੱਖਣਾ ਆ, ਔਰ ਜਦੋਂ ਸਿੱਖਦੇ ਆ, ਜਦੋਂ ਸੁਣਦੇ ਆ, ਉਦੋਂ ਇਹਨੂੰ ਮੰਨਣ ਦੇ ਵਿੱਚ ਢਿੱਲ ਨਹੀਂ ਕਰਨੀ, ਕਿਉਂਕਿ ਪ੍ਰਭੂ ਦਾ ਦਾਸ ਜ਼ਬੂਰਾਂ ਦੀ ਪੋਥੀ ਉਸ ਦਾ ਇੱਕ ਸੌ ਉੱਨੀ ਅਧਿਆਏ ਔਰ ਉਸ ਦੇ ਸੱਠ ਵਚਨ ਦੇ ਵਿੱਚ ਕੀ ਬੋਲਦਾ ਆ, ਉਹ ਅਸੀਂ ਪ੍ਰਭੂ ਦੇ ਵਚਨ ਦੇ ਵਿੱਚੋਂ ਦੇਖਾਂਗੇ।
ਮੈਂ ਛੇਤੀ ਕੀਤੀ ਅਤੇ ਢਿੱਲ ਨਾ ਲਾਈ, ਭਈ ਤੇਰੇ ਹੁਕਮਾਂ ਦੀ ਪਾਲਣਾ ਕਰਾਂ।
ਦੇਖੋ ਪ੍ਰਭੂ ਦਾ ਦਾਸ ਕੀ ਬੋਲਦਾ ਆ, ਮੈਂ ਛੇਤੀ ਕੀਤੀ ਅਤੇ ਢਿੱਲ ਨਾ ਲਾਈ। ਮੈਂ ਛੇਤੀ ਕੀਤੀ ਅਤੇ ਢਿੱਲ ਨਾ ਲਾਈ, ਕਿਉਂ? ਹਾਂ, ਅੱਗੇ ਪੜਿਓ।
ਭਈ ਤੇਰੇ ਹੁਕਮਾਂ ਦੀ ਪਾਲਣਾ ਕਰਾਂ।
ਭਾਈ ਤੇਰੇ ਹੁਕਮਾਂ ਦੀ ਪਾਲਣਾ ਕਰਾਂ, ਮੈਂ ਤੇਰੇ ਹੁਕਮਾਂ ਨੂੰ ਮੰਨਣ ਦੇ ਵਿੱਚ ਢਿੱਲ ਨਹੀਂ ਕੀਤੀ। ਸੋ ਅਸੀਂ ਪਰਮੇਸ਼ਰ ਦੇ ਵਚਨ ਨੂੰ ਜਦੋਂ ਸੁਣਦੇ ਹਾਂ, ਉਹਦੀ ਆਗਿਆ ਦਾ ਪਾਲਣ ਕਰਨ ਦੇ ਵਿੱਚ ਕਦੀ ਵੀ ਢਿੱਲ ਨਹੀਂ ਕਰਨੀ। ਅਗਰ ਅਸੀਂ ਢਿੱਲ ਨਹੀਂ ਕਰਾਂਗੇ, ਤੁਰੰਤ ਪ੍ਰਭੂ ਦੇ ਵਚਨ ਨੂੰ ਆਪਣੀ ਜ਼ਿੰਦਗੀ ਦੇ ਵਿੱਚ ਕਾਇਮ ਕਰਾਂਗੇ, ਲਾਗੂ ਕਰਾਂਗੇ, ਤਾਂ ਅੱਜ ਦੁਨੀਆ ਦੀ ਤਸਵੀਰ ਹੀ ਬਦਲ ਜਾਣੀ ਸੀ। ਕਿਉਂ? ਸਭ ਪਾਸੇ ਤੁਹਾਨੂੰ ਆਤਮਿਕਤਾ ਨਜ਼ਰ ਆਉਣੀ ਸੀ। ਉਸ ਦਾ ਕਾਰਨ ਕੀ? ਕਿ ਅਸੀਂ ਲਗਾਤਾਰ ਪ੍ਰਭੂ ਦੇ ਵਚਨ ਨੂੰ ਜਿਵੇਂ ਲਿਖਿਆ ਆ ਉਵੇਂ ਆਪਣੇ ਜੀਵਨ ਦੇ ਵਿੱਚ ਲਾਗੂ ਕਰਦੇ ਜਾ ਰਹੇ ਹਾਂ। ਸੋ ਇਸ ਲਈ ਜ਼ਰੂਰੀ ਆ ਕਿ ਪਰਮੇਸ਼ਰ ਦੇ ਵਚਨ ਨੂੰ ਆਪਣੇ ਜੀਵਨ ਦੇ ਵਿੱਚ ਤੁਰੰਤ ਲਾਗੂ ਕਰਨਾ। ਇਹਨੂੰ ਸੁਣਨਾ ਕਾਫੀ ਨਹੀਂ, ਬਲਕਿ ਇਹਦੇ ਅਨੁਸਾਰ ਚੱਲਣਾ। ਉਹਦੇ ਲਈ ਅਸੀਂ ਜਦੋਂ ਪ੍ਰਭੂ ਦੇ ਵਚਨ 'ਚ ਦੇਖਦੇ ਹਾਂ ਤਾਂ ਪਹਿਲੀ ਸਦੀ ਦੇ ਜਿਹੜੇ ਲੋਕ ਸੀ, ਪ੍ਰਭੂ ਦੇ ਦਾਸ ਲੋਕ ਸੀ, ਉਹ ਤੁਰੰਤ ਪ੍ਰਭੂ ਦੇ ਵਚਨ ਨੂੰ ਮੰਨਦੇ ਸੀ, ਕਬੂਲ ਕਰਦੇ ਸੀ, ਗ੍ਰਹਿਣ ਕਰਦੇ ਸੀ। ਉਹਦੇ ਵਿੱਚੋਂ ਕੁਝ ਉਦਾਹਰਣ ਅਸੀਂ ਪ੍ਰਭੂ ਦੇ ਵਚਨਾਂ ਦੇ ਵਿੱਚੋਂ ਦੇਖਦੇ ਹਾਂ। ਰਸੂਲਾਂ ਦੇ ਕੰਮ ਔਰ ਉਸ ਦਾ ਬਾਈ ਅਧਿਆਏ ਔਰ ਉਸ ਦਾ ਸੋਲਾਂ ਵਚਨ। ਰਸੂਲਾਂ ਦੇ ਕੰਮ ਬਾਈ ਅਧਿਆਏ ਔਰ ਉਸ ਦਾ ਸੋਲਾਂ ਵਚਨ।
ਹੁਣ ਤੂੰ ਕਿਉਂ ਢਿੱਲ ਕਰਦਾ ਹੈ? ਉੱਠ ਅਤੇ ਉਹਦਾ ਨਾਮ ਲੈਂਦਾ ਹੋਇਆ ਬਪਤਿਸਮਾ ਲੈ ਅਤੇ ਆਪਣੇ ਪਾਪ ਧੋ ਸੁੱਟ।
ਦੇਖੋ ਲਿਖਿਆ, ਹੁਣ ਤੂੰ ਕਿਉਂ ਢਿੱਲ ਕਰਦਾ ਆ? ਹੁਣ ਤੂੰ ਕਿਉਂ ਢਿੱਲ ਕਰਦਾ ਆ? ਉੱਠ ਅਤੇ ਕੀ ਲੈ? ਬਪਤਿਸਮਾ ਲੈ। ਉਹਦੇ ਲਈ ਅਸੀਂ ਪ੍ਰਭੂ ਦੇ ਵਚਨ ਦੇ ਵਿੱਚੋਂ ਜਦੋਂ ਪੜ੍ਹਦੇ ਹਾਂ, ਤਾਂ ਜਦੋਂ ਅਸੀਂ ਪ੍ਰਭੂ ਦਾ ਵਚਨ ਦੁਬਾਰਾ ਬਾਈ ਦਾ ਸੋਲਾਂ ਪੜ੍ਹਿਓ।
ਹੁਣ ਤੂੰ ਕਿਉਂ ਢਿੱਲ ਕਰਦਾ ਹੈ? ਉੱਠ ਅਤੇ ਉਹਦਾ ਨਾਮ ਲੈਂਦਾ ਹੋਇਆ ਬਪਤਿਸਮਾ ਲੈ ਅਤੇ ਆਪਣੇ ਪਾਪ ਧੋ ਸੁੱਟ।
ਸੋ ਦੇਖੋ ਕਿਸ ਸਮੇਂ ਦੀ ਘਟਨਾ ਆ, ਜਦੋਂ ਪ੍ਰਭੂ ਦਾ ਦਾਸ ਪੌਲਸ, ਜਿਸ ਦਾ ਪਹਿਲਾ ਨਾਮ ਸੌਲਸ ਆ, ਦਮਿਸ਼ਕ ਦੇ ਰਸਤੇ ਤੇ ਜਾ ਰਿਹਾ ਆ ਔਰ ਪਰਮੇਸ਼ਰ ਦੀ ਆਵਾਜ਼ ਨੂੰ ਸੁਣਿਆ ਆ, ਇੱਕ ਰੋਸ਼ਨੀ ਚਮਕੀ ਆ। ਤਿੰਨ ਦਿਨ ਤੱਕ ਨਾ ਕੁਝ ਖਾਧਾ ਨਾ ਕੁਝ ਪੀਤਾ ਆ, ਇੱਕ ਕਮਰੇ ਦੇ ਵਿੱਚ ਰੋ ਰਿਹਾ ਆ। ਤਦ ਪਰਮੇਸ਼ਰ ਆਪਣੇ ਇੱਕ ਦਾਸ ਨੂੰ ਉਸ ਦੇ ਕੋਲ ਭੇਜਦਾ ਆ ਔਰ ਉਹ ਉਹਨੂੰ ਬੋਲਦਾ ਆ, ਹਾਂ ਹੁਣ ਤੂੰ ਢਿੱਲ ਨਾ ਕਰ, ਤੂੰ ਹੁਣ ਤੁਰੰਤ ਪ੍ਰਭੂ ਦੇ ਵਚਨਾਂ ਨੂੰ ਆਪਣੀ ਜ਼ਿੰਦਗੀ 'ਚ ਕੀ ਕਰ, ਕਬੂਲ ਕਰ ਔਰ ਆਪਣੇ ਪਾਪਾਂ ਨੂੰ ਧੋ ਛੱਡ। ਸੋ ਪ੍ਰਭੂ ਦਾ ਵਚਨ ਹੈ ਜਿਹੜਾ ਪ੍ਰਭੂ ਦੇ ਦਾਸ ਲੋਕ ਵੀ ਤੁਰੰਤ ਆਪਣੇ ਜੀਵਨ 'ਚ ਕੀ ਕਰਦੇ ਸੀ, ਪੂਰਾ ਕਰਦੇ ਸੀ। ਉਹਦੇ ਲਈ ਰਸੂਲਾਂ ਦੇ ਕੰਮ ਸੋਲਾਂ ਅਧਿਆਏ, ਪ੍ਰਭੂ ਦੇ ਵਚਨ ਦੇ ਵਿੱਚੋਂ ਰਸੂਲਾਂ ਦੇ ਕੰਮ ਔਰ ਉਸ ਦਾ ਸੋਲਾਂ ਅਧਿਆਏ ਔਰ ਉਸ ਦਾ ਚੌਂਤੀ ਵਚਨ ਅਸੀਂ ਪੜਾਂਗੇ।
ਅਤੇ ਉਹਨਾਂ ਨੂੰ ਘਰ ਵਿੱਚ ਲਿਆ ਕੇ ਉਹਨਾਂ ਦੇ ਅੱਗੇ ਭੋਜਨ ਪਰੋਸਿਆ। ਅਤੇ ਉਸਨੇ ਪਰਮੇਸ਼ਵਰ ਦੀ ਪ੍ਰਤੀਤ ਕਰਕੇ ਆਪਣੇ ਸਾਰੇ ਟੱਬਰ ਸਣੇ ਵੱਡੀ ਖੁਸ਼ੀ ਮਨਾਈ।
ਸੋ ਦੇਖੋ, ਇੱਧਰ ਕੌਣ ਆ? ਪੌਲਸ ਔਰ ਸਿਲਾਸ ਜੇਲ੍ਹ ਦੇ ਵਿੱਚ ਆ। ਔਰ ਜਦੋਂ ਜੇਲ੍ਹ ਦੇ ਵਿੱਚ ਆ, ਔਰ ਜਿਹੜਾ ਜੇਲਰ ਆ, ਉਹਨੇ ਪ੍ਰਭੂ ਦੇ ਵਚਨ ਨੂੰ ਕਬੂਲ ਕੀਤਾ ਆ। ਉਸ ਜਗ੍ਹਾ ਤੇ ਸੱਚਾਈ ਪ੍ਰਭੂ ਦੀ ਪ੍ਰਗਟ ਹੋ ਚੁੱਕੀ ਆ। ਜੇਲ੍ਹ ਦੀਆਂ ਨੀਹਾਂ ਹਿੱਲ ਗਈਆਂ ਆ, ਜੰਜੀਰਾਂ ਟੁੱਟ ਗਈਆਂ ਆ। ਤਦ ਉਹਨੂੰ ਪਤਾ ਲੱਗਾ ਇੱਕ ਸੱਚਾ ਔਰ ਜ਼ਿੰਦਾ ਪਰਮੇਸ਼ਰ ਹੈ ਜਿਹਦੇ ਭਗਤ ਇਸ ਜੇਲ੍ਹ ਦੇ ਵਿੱਚ ਆ। ਤਦ ਪ੍ਰਭੂ ਦੇ ਦਾਸ ਪੌਲਸ ਨੇ ਉਹਨੂੰ ਵਚਨ ਸੁਣਾਇਆ, ਉਹਨੇ ਪੂਰੇ ਘਰਾਣੇ ਸਮੇਤ ਪ੍ਰਭੂ ਦੇ ਵਚਨਾਂ ਤੇ ਵਿਸ਼ਵਾਸ ਕੀਤਾ ਔਰ ਉਹਨੇ ਤੁਰੰਤ ਕੀ ਲਿਆ? ਬਪਤਿਸਮਾ ਲਿਆ ਔਰ ਪ੍ਰਭੂ ਦੇ ਵਚਨਾਂ ਦੇ ਅਨੁਸਾਰ ਅੱਗੇ ਚੱਲਣਾ ਸ਼ੁਰੂ ਕਰ ਦਿੱਤਾ। ਸੋ ਉਹਦੇ ਲਈ ਰਸੂਲਾਂ ਦੇ ਕੰਮ ਅੱਠ ਅਧਿਆਏ ਔਰ ਉਸ ਦਾ ਅਠੱਤੀ ਵਚਨ, ਰਸੂਲਾਂ ਦੇ ਕੰਮ ਅੱਠ ਅਧਿਆਏ ਔਰ ਉਸ ਦਾ ਅਠੱਤੀ ਵਚਨ।
ਤਦ ਉਹਨੇ ਰੱਥ ਖੜ੍ਹਾ ਕਰਨ ਦਾ ਹੁਕਮ ਕੀਤਾ ਅਤੇ ਫਿਲਿੱਪੁਸ ਅਤੇ ਖੋਜਾ ਦੋਵੇਂ ਪਾਣੀ ਵਿੱਚ ਉਤਰੇ ਅਤੇ ਉਹਨੇ ਉਸ ਨੂੰ ਬਪਤਿਸਮਾ ਦਿੱਤਾ।
ਸੋ ਦੇਖੋ, ਇੱਧਰ ਲਿਖਿਆ ਫਿਲਿੱਪੁਸ ਅਤੇ ਖੋਜਾ। ਇਹ ਖੋਜਾ ਕੌਣ ਆ? ਯਸ਼ਾਇਆ ਦੀ ਉਸ ਕਿਤਾਬ ਦੇ ਵਿੱਚੋਂ ਪੜ੍ਹਦਾ ਜਾ ਰਿਹਾ ਆ, ਲੇਕਿਨ ਇਹਨੂੰ ਸਮਝ ਨਹੀਂ ਆ ਰਹੀ। ਤਦ ਪ੍ਰਭੂ ਦਾ ਦਾਸ ਫਿਲਿੱਪੁਸ ਇਹਦੇ ਕੋਲ ਪਹੁੰਚਦਾ ਆ ਔਰ ਕਹਿੰਦਾ ਹੈ ਕਿ ਜੋ ਤੂੰ ਪੜ੍ਹ ਰਿਹਾ, ਕੀ ਤੈਨੂੰ ਸਮਝ ਆ ਰਹੀ ਆ? ਉਹ ਕਹਿੰਦਾ, ਜਿੰਨੀ ਦੇਰ ਤੱਕ ਕੋਈ ਸਮਝਾਉਣ ਵਾਲਾ ਨਾ ਹੋਵੇ, ਮੈਂ ਕਿਵੇਂ ਸਮਝ ਸਕਦਾ ਹਾਂ? ਤਦ ਉਹਨੇ ਪ੍ਰਭੂ ਯੀਸ਼ੂ ਦੀ ਪੂਰੀ ਖੁਸ਼ਖਬਰੀ ਜਦ ਖੋਜੇ ਨੂੰ ਸੁਣਾਈ, ਉਹਨੂੰ ਪ੍ਰਭੂ ਦੇ ਵਚਨਾਂ ਦੀ ਸਮਝ ਆਈ। ਤਦ ਉਹਨੇ ਤੁਰੰਤ ਪ੍ਰਭੂ ਦੇ ਵਚਨਾਂ ਨੂੰ ਆਪਣੀ ਜ਼ਿੰਦਗੀ ਦੇ ਵਿੱਚ ਲਿਆ, ਆਗਿਆ ਦਾ ਪਾਲਣ ਕੀਤਾ ਔਰ ਚਲਦੇ ਚਲਦੇ ਰੱਥ ਖੜਾ ਕੀਤਾ। ਕਿਉਂ? ਕਿਉਂਕਿ ਉਹਨੇ ਪਾਣੀ ਦੇਖਿਆ ਔਰ ਤੁਰੰਤ ਉਹਨੇ ਬਪਤਿਸਮਾ ਲਿਆ। ਸੋ ਇਧਰ ਜਦੋਂ ਅਸੀਂ ਪ੍ਰਭੂ ਦੇ ਵਚਨਾਂ 'ਚ ਦੇਖਦੇ ਹਾਂ, ਕੁਝ ਜਗ੍ਹਾ ਤੇ ਲਿਖਿਆ ਯੀਸ਼ੂ ਦੇ ਨਾਮ 'ਚ ਬਪਤਿਸਮਾ ਲਿਆ ਔਰ ਕੁਝ ਜਗ੍ਹਾ ਤੇ ਤੁਹਾਨੂੰ ਕੋਈ ਨਾਮ ਨਹੀਂ ਮਿਲੂਗਾ। ਲੇਕਿਨ ਕੁਝ ਲੋਕ ਇਸ ਤਰ੍ਹਾਂ ਬਿਆਨ ਕਰਦੇ ਆ ਕਿ ਇਧਰ ਯੀਸ਼ੂ ਦਾ ਨਾਮ ਆਇਆ ਤਾਂ ਸਾਨੂੰ ਯੀਸ਼ੂ ਦੇ ਨਾਮ 'ਚ ਹੀ ਬਪਤਿਸਮਾ ਲੈਣ ਦੀ ਜ਼ਰੂਰਤ ਆ। ਲੇਕਿਨ ਮੈਂ ਦੱਸਣਾ ਚਾਹੂੰਗਾ, ਅਸੀਂ ਜਿਸ ਆਗਿਆ ਦਾ ਪਾਲਣ ਕਰਨਾ ਆ, ਪ੍ਰਭੂ ਯੀਸ਼ੂ ਮਸੀਹ ਨੇ ਉਹ ਵਚਨ ਦੇ ਵਿੱਚ ਲਿਖ ਕੇ ਦਿੱਤੀ ਆ ਕਿ ਤੁਸੀਂ ਸਾਰੀਆਂ ਕੌਮਾਂ ਨੂੰ ਜਾ ਕੇ ਖੁਸ਼ ਖਬਰੀ ਦਾ ਪ੍ਰਚਾਰ ਕਰੋ ਅਤੇ ਉਹਨਾਂ ਨੂੰ ਪਿਤਾ, ਪੁੱਤਰ ਅਤੇ ਪਵਿੱਤਰ ਆਤਮਾ ਦੇ ਨਾਮ ਦੇ ਵਿੱਚ ਬਪਤਿਸਮਾ ਦਿਓ। ਸੋ ਜਿਹੜੇ ਚੇਲੇ ਆ, ਉਹ ਅਣਆਗਿਆਕਾਰ ਨਹੀਂ ਸੀ, ਬਲਕਿ ਉਹ ਪਰਮੇਸ਼ਰ ਦੀ ਆਗਿਆ ਦਾ ਪਾਲਣ ਕਰਨ ਵਾਲੇ ਸੀ। ਉਹਨਾਂ ਨੇ ਵਚਨ ਨੂੰ ਸਿੱਖਿਆ ਆ। ਸੋ ਇਸ ਲਈ ਬਹੁਤ ਸਾਰੇ ਲੋਕ ਕਹਿੰਦੇ ਕਿ ਯੀਸ਼ੂ ਦੇ ਨਾਮ ਦੇ ਵਿੱਚ ਬਪਤਿਸਮਾ, ਲੇਕਿਨ ਜੋ ਪਰਮੇਸ਼ਰ ਦੇ ਵਚਨ ਦੀ ਆਗਿਆ ਆ ਅਸੀਂ ਉਹਨੂੰ ਆਪਣੀ ਜ਼ਿੰਦਗੀ ਦੇ ਵਿੱਚ ਲਾਗੂ ਕਰਨਾ ਆ, ਤਦ ਹੀ ਵਚਨ ਦੇ ਅਨੁਸਾਰ ਸਾਡਾ ਸਹੀ ਬਪਤਿਸਮਾ ਹੈ। ਤੋ ਅਗਰ ਅਸੀਂ ਬੋਲਦੇ ਹਾਂਜੀ ਪਿਤਾ, ਪੁੱਤਰ, ਪਵਿੱਤਰ ਆਤਮਾ ਦਾ ਨਾਮ ਹੀ ਯੀਸ਼ੂ ਆ, ਤਾਂ ਮੈਂ ਉਹਨਾਂ ਦੇ ਅੱਗੇ ਇੱਕ ਸਵਾਲ ਕਰਦਾ ਔਰ ਉਹਨਾਂ ਨੂੰ ਪੁੱਛਣਾ ਚਾਹਣਾ ਆ, ਅਗਰ ਉਹ ਤੁਹਾਡੇ ਕੋਲ ਵੀ ਆਉਂਦੇ ਆ, ਤੁਹਾਡੇ ਨਾਲ ਵੀ ਗੱਲ ਕਰਦੇ ਆ, ਤਾਂ ਉਹਨਾਂ ਨੂੰ ਪੁੱਛੋ, ਪਹਿਲੀ ਸਦੀ ਦੀ ਕਲੀਸਿਆ ਦੇ ਵਿੱਚ ਕਿਸੇ ਵੀ ਰਸੂਲ ਨੇ ਜਾਂ ਕਲੀਸਿਆ ਦੇ ਵਿੱਚ ਕਿਸੇ ਨੇ ਵੀ ਪਿਤਾ ਨੂੰ ਯੀਸ਼ੂ ਕਰਕੇ ਪੁਕਾਰਿਆ ਹੋਵੇ ਔਰ ਪੁੱਤਰ ਨੂੰ ਪਿਤਾ ਕਰਕੇ ਪੁਕਾਰਿਆ ਹੋਵੇ ਜਾਂ ਪਵਿੱਤਰ ਆਤਮਾ ਨੂੰ ਯੀਸ਼ੂ ਦੇ ਨਾਮ ਦੇ ਵਿੱਚ ਪੁਕਾਰਿਆ ਹੋਵੇ। ਸੋ ਜਦੋਂ ਅਸੀਂ ਵਚਨ ਨੂੰ ਦੇਖਦੇ ਹਾਂ, ਵਚਨ ਦੀ ਗਹਿਰਾਈ ਨੂੰ ਦੇਖਦੇ ਹਾਂ, ਤਾਂ ਦਰਅਸਲ ਬਿਲਕੁਲ ਇਹ ਵਚਨ ਤੋਂ ਬਾਹਰ ਆ, ਯੀਸ਼ੂ ਦੇ ਨਾਮ ਦੇ ਵਿੱਚ ਬਪਤਿਸਮਾ ਨਹੀਂ ਆ, ਬਲਕਿ ਪਿਤਾ, ਪੁੱਤਰ, ਪਵਿੱਤਰ ਆਤਮਾ ਦੇ ਨਾਮ ਦੇ ਵਿੱਚ ਬਪਤਿਸਮਾ ਆ। ਸੋ ਇਸ ਲਈ ਸਹੀ ਜਿਹੜਾ ਬਪਤਿਸਮਾ ਆ ਉਹ ਪ੍ਰਭੂ ਦੇ ਵਚਨ ਦੇ ਅਨੁਸਾਰ ਜੋ ਪ੍ਰਭੂ ਯੀਸ਼ੂ ਮਸੀਹ ਦੀ ਮੁੱਖ ਆਗਿਆ ਆ। ਸੋ ਅੱਜ ਵੀ ਅਗਰ ਅਸੀਂ ਪਰਮੇਸ਼ਰ ਦੇ ਵਚਨ ਨੂੰ ਸੁਣ ਰਹੇ ਹਾਂ ਤਾਂ ਇਸ ਵਚਨ ਦੇ ਸਾਹਮਣੇ ਸਾਨੂੰ ਨਮਰ ਹੋਣ ਦੀ ਜ਼ਰੂਰਤ ਆ। ਪਰਮੇਸ਼ਰ ਤੋਂ ਸਮਝ ਬੁੱਧ ਮੰਗਣ ਦੀ ਜ਼ਰੂਰਤ ਹੈ ਕਿ ਪਰਮੇਸ਼ਰ ਮੈਨੂੰ ਸਮਝ ਬੁੱਧ ਗਿਆਨ ਦੇ, ਤਾਂ ਕਿ ਮੈਂ ਸਹੀ ਜੋ ਤੇਰੇ ਵਚਨ ਦੀ ਆਗਿਆ ਉਹਨੂੰ ਆਪਣੀ ਜ਼ਿੰਦਗੀ ਦੇ ਵਿੱਚ ਪੂਰਾ ਕਰ ਸਕਾਂ, ਉਹਨੂੰ ਮੰਨਣ ਦੇ ਵਿੱਚ ਮੈਂ ਢਿੱਲ ਨਾ ਕਰਾਂ। ਕਿਉਂਕਿ ਪ੍ਰਭੂ ਦੇ ਵਚਨ ਦੇ ਵਿੱਚ ਜਦ ਅਸੀਂ ਦੇਖਦੇ ਹਾਂ ਤਾਂ ਪ੍ਰਭੂ ਦੇ ਵਚਨ ਦੇ ਵਿੱਚ ਇਸ ਤਰ੍ਹਾਂ ਲਿਖਿਆ ਆ ਕਿ ਆਗਿਆ ਮੰਨਣਾ ਬਲੀਦਾਨ ਨਾਲੋਂ ਉੱਤਮ ਆ। ਪਰਮੇਸ਼ਰ ਦੇ ਵਚਨ ਦੀ ਅਸੀਂ ਆਗਿਆ ਦਾ ਕੀ ਕਰਨਾ ਆ? ਪਾਲਣ ਕਰਨਾ ਆ। ਔਰ ਪ੍ਰਭੂ ਯੀਸ਼ੂ ਮਸੀਹ ਨੇ ਵੀ ਉਹਨਾਂ ਵਚਨਾਂ ਨੂੰ ਬੋਲਿਆ। ਜਦ ਪ੍ਰਭੂ ਯੀਸ਼ੂ ਮਸੀਹ ਨੂੰ ਇੱਕ ਸੰਦੇਸ਼ ਆਉਂਦਾ ਆ ਕਿ ਤੇਰੀ ਮਾਤਾ, ਤੇਰੇ ਭਰਾ ਤੈਨੂੰ ਮਿਲਣਾ ਚਾਹੁੰਦੇ ਆ, ਤਾਂ ਪ੍ਰਭੂ ਯੀਸ਼ੂ ਮਸੀਹ ਨੇ ਉਸ ਸਮੇਂ ਜਵਾਬ ਕੀ ਦਿੱਤਾ? ਲੂਕਾ ਸੁਭ ਸਮਾਚਾਰ ਅੱਠ ਅਧਿਆਏ ਔਰ ਉਸ ਦਾ ਉੱਨੀ ਵਚਨ ਤੋਂ ਅਸੀਂ ਪੜ੍ਹਨਾ ਸ਼ੁਰੂ ਕਰਾਂਗੇ।
ਉਹਦੀ ਮਾਤਾ ਅਤੇ ਭਰਾ ਉਸ ਕੋਲ ਆਏ, ਪਰ ਭੀੜ ਦੇ ਕਾਰਨ ਉਹਦੇ ਨੇੜੇ ਨਾ ਅੱਪੜ ਸਕੇ। ਉਹਨੂੰ ਖ਼ਬਰ ਕੀਤੀ ਗਈ, ਭਈ ਤੇਰੀ ਮਾਂ ਅਤੇ ਤੇਰੇ ਭਰਾ ਬਾਹਰ ਖੜ੍ਹੇ ਤੈਨੂੰ ਮਿਲਣਾ ਚਾਹੁੰਦੇ ਹਨ। ਪਰ ਉਸਨੇ ਉਹਨਾਂ ਨੂੰ ਉੱਤਰ ਦਿੱਤਾ ਕਿ ਮੇਰੀ ਮਾਤਾ ਅਤੇ ਭਰਾ ਇਹ ਹਨ ਜਿਹੜੇ ਪਰਮੇਸ਼ੁਰ ਦਾ ਵਚਨ ਸੁਣਦੇ ਅਤੇ ਮੰਨਦੇ ਹਨ।
ਦੇਖੋ, ਪ੍ਰਭੂ ਯੀਸ਼ੂ ਨੇ ਅੱਗੋਂ ਜਵਾਬ ਕੀ ਦਿੱਤਾ ਆ? ਮੇਰੀ ਮਾਂ, ਮੇਰੇ ਭਰਾ, ਯਾਨੀ ਕਿ ਭੈਣ ਭਰਾ ਕੌਣ ਆ? ਜੋ ਮੇਰੇ ਵਚਨ ਨੂੰ ਸੁਣਦੇ ਔਰ ਅੱਗੇ ਸ਼ਬਦ ਆਇਆ ਜੋ ਮੰਨਦੇ ਆ। ਸਾਡਾ ਵਿਸ਼ਾ ਹੈ ਕਿ ਪਰਮੇਸ਼ਰ ਦੇ ਵਚਨ ਨੂੰ ਜਦੋਂ ਅਸੀਂ ਸੁਣਦੇ ਆ, ਉਹਨੂੰ ਆਪਣੀ ਜ਼ਿੰਦਗੀ 'ਚ ਮੰਨਣਾ, ਲਾਗੂ ਕਰਨਾ, ਉਸ ਆਗਿਆ ਦਾ ਪਾਲਣ ਕਰਨਾ ਆ। ਤਾਂ ਪ੍ਰਭੂ ਯੀਸ਼ੂ ਮਸੀਹ ਵੀ ਕਹਿੰਦੇ ਆ ਕਿ ਜੋ ਮੇਰਾ ਵਚਨ ਸੁਣਦੇ ਆ, ਉਹਨਾਂ ਨੂੰ ਮੰਨਦੇ, ਉਹੀ ਮੇਰੇ ਭੈਣ ਭਰਾ ਆ। ਤਾਂ ਜ਼ਰੂਰੀ ਆ ਕਿ ਵਚਨ ਦੀ ਆਗਿਆ ਦਾ ਅਸੀਂ ਕੀ ਕਰਨਾ ਆ? ਪਾਲਣ ਕਰਨਾ ਆ। ਪਹਿਲਾ ਸਾਮੂਅਲ ਪੰਦਰਾਂ ਅਧਿਆਏ, ਪ੍ਰਭੂ ਦੇ ਵਚਨ ਦੇ ਵਿੱਚੋਂ ਅਸੀਂ ਦੇਖਾਂਗੇ। ਪਹਿਲਾ ਸਾਮੂਅਲ ਪੰਦਰਾਂ ਅਧਿਆਏ ਪਹਿਲਾ ਸਾਮੂਅਲ ਪੰਦਰਾਂ ਅਧਿਆਇ ਉਸ ਦਾ ਬਾਈ ਵਚਨ।
ਸੈਮੂਅਲ ਬੋਲਿਆ, ਭਲਾ ਯਹੋਵਾ ਹੋਮ ਦੀਆਂ ਭੇਟਾਂ ਅਤੇ ਬਲੀਆਂ ਨਾਲ ਪ੍ਰਸੰਨ ਹੁੰਦਾ ਹੈ ਜਾਂ ਇਸ ਗੱਲ ਉੱਤੇ ਜੋ ਉਹਦੀ ਆਵਾਜ਼ ਸੁਣੀ ਜਾਵੇ? ਵੇਖ, ਮੰਨਣਾ ਭੇਟਾਂ ਚੜ੍ਹਾਉਣ ਨਾਲੋਂ ਅਤੇ ਸਰੋਤਾ ਬਣਨਾ ਛਤਰਿਆਂ ਦੀ ਚਰਬੀ ਨਾਲੋਂ ਚੰਗਾ ਹੈ।
ਸੋ ਇਸ ਸਮੇਂ ਵੀ ਅਸੀਂ ਦੇਖਦੇ ਹਾਂ ਪ੍ਰਭੂ ਦੇ ਵਚਨ ਦੇ ਵਿੱਚੋਂ ਜੋ ਵਚਨ ਆ ਰਿਹਾ ਆ, ਸ਼ਾਉਲ ਨੇ ਸ਼ਾਉਲ ਨੇ ਆਗਿਆ ਦਾ ਉਲੰਘਣ ਕਰ ਦਿੱਤਾ ਆ, ਲੇਕਿਨ ਪਰਮੇਸ਼ਰ ਕੀ ਬੋਲਦਾ ਆਪਣੇ ਵਚਨ ਦੇ ਵਿੱਚ ਕਿ ਹੋਮ ਦੀਆਂ ਬਲੀਆਂ ਮੈਨੂੰ ਨਹੀਂ ਚਾਹੀਦੀਆਂ, ਭੇਟਾਂ ਮੈਨੂੰ ਨਹੀਂ ਚਾਹੀਦੀਆਂ, ਬਲਕਿ ਮੇਰੇ ਵਚਨ ਦੀ ਆਗਿਆ ਦਾ ਪਾਲਣ ਕਰਨਾ ਹੀ ਮੈਨੂੰ ਬੜਾ ਪਸੰਦ ਆਉਂਦਾ ਆ। ਮੇਰੇ ਵਚਨ ਦੀ ਆਗਿਆ ਜਿਹੜਾ ਪਾਲਣ ਕਰਦਾ, ਉਹੀ ਉਹੀ ਵਿਅਕਤੀ ਮੇਰੇ ਮਨ ਦੇ ਅਨੁਸਾਰ ਬਣਿਆ ਰਹਿੰਦਾ ਆ। ਔਰ ਇਧਰ ਜਦੋਂ ਸ਼ਾਉਲ ਨੇ ਪਰਮੇਸ਼ਰ ਦੇ ਵਚਨ ਦੀ ਆਗਿਆ ਦਾ ਉਲੰਘਣ ਕਰ ਦਿੱਤਾ, ਪਰਮੇਸ਼ਰ ਨੇ ਆਪਣੇ ਲਈ ਇੱਕ ਹੋਰ ਮਨੁੱਖ ਚੁਣ ਲਿਆ ਜੋ ਉਹਦੇ ਮਨ ਦੇ ਅਨੁਸਾਰ ਆ। ਅਸੀਂ ਨੇ ਇਹ ਨਾ ਸੋਚੀਏ ਕਿ ਸਾਰਾ ਕੰਮ ਸਾਡੇ ਉੱਪਰ ਖੜਾ ਆ, ਸਾਡੇ ਬਿਨਾਂ ਕੁਝ ਵੀ ਨਹੀਂ ਹੋ ਸਕਦਾ। ਜਿਸ ਸਮੇਂ ਅਸੀਂ ਪ੍ਰਭੂ ਦੇ ਵਚਨਾਂ ਤੋਂ ਬਾਹਰ ਹੋ ਜਾਵਾਂਗੇ, ਜਿਸ ਸਮੇਂ ਅਸੀਂ ਪ੍ਰਭੂ ਦੇ ਵਚਨ ਦੀ ਆਗਿਆ ਦਾ ਪਾਲਣ ਨਹੀਂ ਕਰਾਂਗੇ, ਪਰਮੇਸ਼ਰ ਸਾਡੀਆਂ ਅੱਖਾਂ ਦੇ ਸਾਹਮਣੇ ਹੀ ਇੱਕ ਹੋਰ ਮਨੁੱਖ ਖੜਾ ਕਰ ਦਊਗਾ ਜੋ ਪਰਮੇਸ਼ਰ ਦੇ ਕੰਮ ਨੂੰ ਅੱਗੇ ਲੈ ਕੇ ਚੱਲੂਗਾ। ਇਸ ਲਈ ਜ਼ਰੂਰੀ ਆ ਕਿ ਜਦੋਂ ਪਰਮੇਸ਼ਰ ਦਾ ਵਚਨ ਸਾਡੇ ਕੋਲੇ ਆਉਂਦਾ ਆ, ਉਹਦੀ ਆਗਿਆ ਦਾ ਪਾਲਣ ਕਰਨਾ ਜ਼ਰੂਰੀ ਆ। ਯੂਹੰਨਾ ਸੁਭ ਸਮਾਚਾਰ ਸੱਤ ਅਧਿਆਇ ਔਰ ਉਸ ਦਾ ਸਤਾਰਾਂ ਵਚਨ। ਯੂਹੰਨਾ ਸੁਭ ਸਮਾਚਾਰ ਸੱਤ ਅਧਿਆਇ ਔਰ ਉਸ ਦਾ ਸਤਾਰਾਂ ਵਚਨ।
ਜੇ ਕੋਈ ਜੋ ਕੋਈ ਉਹਦੀ ਮਰਜ਼ੀ ਪੂਰੀ ਕਰਨੀ ਚਾਹੇ ਤਾਂ ਉਹ ਇਸ ਸਿੱਖਿਆ ਦੇ ਵਿਖੇ ਜਾਣੇਗਾ ਭਈ ਇਹ ਪਰਮੇਸ਼ਵਰ ਤੋਂ ਹੈ ਜਾਂ ਮੈਂ ਆਪਣੀ ਵੱਲੋਂ ਬੋਲਦਾ ਹਾਂ।
ਹਾਂ, ਇੱਕ ਵਾਰ ਫਿਰ ਅਸੀਂ ਠਹਿਰਾ ਕੇ ਇਸ ਵਚਨ ਨੂੰ ਪੜਾਂਗੇ ਔਰ ਸਮਝਾਂਗੇ।
ਜੇ ਕੋਈ ਉਹਦੀ ਮਰਜ਼ੀ ਪੂਰੀ ਕਰਨੀ ਚਾਹੇ
ਜੇ ਕੋਈ ਉਹਦੀ ਮਰਜ਼ੀ ਪੂਰੀ ਕਰਨੀ ਚਾਹੇ
ਤਾਂ ਉਹ ਇਸ ਸਿੱਖਿਆ ਦੇ ਵਿਖੇ ਜਾਣੇਗਾ
ਤਾਂ ਉਹ ਇਸ ਸਿੱਖਿਆ ਦੇ ਬਾਰੇ ਜਾਣੇਗਾ, ਹਾਂ,
ਭਈ ਇਹ ਪਰਮੇਸ਼ਵਰ ਤੋਂ ਹੈ
ਇਹ ਪਰਮੇਸ਼ਰ ਤੋਂ ਹੈ
ਜਾਂ ਮੈਂ ਆਪਣੀ ਵੱਲੋਂ ਬੋਲਦਾ ਹਾਂ।
ਜਾਂ ਫਿਰ ਮੈਂ ਆਪਣੀ ਵੱਲੋਂ ਬੋਲਦਾ ਹਾਂ। ਸੋ ਜੇ ਕੋਈ यदि कोई उसकी इच्छा पर चलना चाहे तो वह इस उपदेश के विषय में जान जाएगा कि ये परमेश्वर की ओर से है या मैं अपनी ओर से कहता हूं। ਸੋ ਇਹ ਪਰਮੇਸ਼ਰ ਦਾ ਜਿਹੜਾ ਵਚਨ ਹੈ, ਪਰਮੇਸ਼ਰ ਦੇ ਮੂੰਹ ਦੇ ਵਿੱਚੋਂ ਨਿਕਲਿਆ ਵਚਨ ਹੈ। ਪਰਮੇਸ਼ਰ ਦੇ ਵਚਨ ਦੀ ਆਗਿਆ ਦਾ ਪਾਲਣ ਕਰਨਾ ਹੀ ਸਭ ਤੋਂ ਜ਼ਰੂਰੀ ਹੈ। ਤੇ ਜਦੋਂ ਅਸੀਂ ਪਰਮੇਸ਼ਰ ਦੇ ਵਚਨ ਦੇ ਲਈ ਢਿੱਲ ਨਹੀਂ ਕਰਦੇ, ਆਲਸ ਨਹੀਂ ਕਰਦੇ, ਤੁਰੰਤ ਆਪਣੇ ਜੀਵਨ ਦੇ ਵਿੱਚ ਇਹਨੂੰ ਲਾਗੂ ਕਰਦੇ ਹਾਂ, ਤਦ ਅਸੀਂ ਆਤਮਿਕ ਜੀਵਨ ਦੇ ਵਿੱਚ ਅੱਗੇ ਵਧਦੇ ਜਾਂਦੇ ਹਾਂ। ਉਹਦੇ ਲਈ ਅਸੀਂ ਪ੍ਰਭੂ ਦੇ ਵਚਨ ਦੇ ਵਿੱਚੋਂ ਜਦੋਂ ਦੇਖਦੇ ਹਾਂ, ਮਰੀਅਮ ਦੇ ਕੋਲ ਜਦ ਸਵਰਗ ਦੂਤ ਆਇਆ ਆ, ਔਰ ਸਵਰਗ ਦੂਤ ਆ ਕੇ ਕੀ ਸ਼ਬਦ ਬੋਲਦਾ? ਮਰੀਅਮ ਵਧਾਈ ਹੋਵੇ। ਤੇ ਮਰੀਅਮ ਇੱਕਦਮ ਘਬਰਾ ਗਈ, ਡਰ ਗਈ। ਉਹ ਬੋਲਦੀ, ਮੈਂ ਤੇ ਮਨੁੱਖ ਨੂੰ ਜਾਣਦੀ ਵੀ ਨਹੀਂ ਆ। ਪਰ ਅੱਗੋਂ ਜਵਾਬ ਕੀ ਆਉਂਦਾ ਆ? ਇਹ ਕਿਸੇ ਮਨੁੱਖ ਦਾ ਕੰਮ ਨਹੀਂ, ਬਲਕਿ ਪਵਿੱਤਰ ਆਤਮਾ ਤੇਰੇ ਤੇ ਛਾਇਆ ਕਰੂਗੀ, ਛਾਇਆ ਕਰੇਗਾ ਔਰ ਤੂੰ ਇੱਕ ਪੁੱਤਰ ਨੂੰ ਜਨਮ ਦੇਂਗੀ। ਮਰੀਅਮ ਇਹ ਸ਼ਬਦ ਸੁਣਦਿਆਂ ਸਾਰ ਹੀ ਕਹਿੰਦੀ, ਮੈਂ ਪਰਮੇਸ਼ਰ ਦੀ ਦਾਸੀ ਹਾਂ, ਜਿਵੇਂ ਤੂੰ ਕਹਿਣਾ ਉਵੇਂ ਹੀ ਮੇਰੇ ਨਾਲ ਹੋਵੇ। ਮਰੀਅਮ ਨੇ ਤੁਰੰਤ ਪਰਮੇਸ਼ਰ ਦੇ ਵਚਨ ਨੂੰ ਆਪਣੀ ਜ਼ਿੰਦਗੀ ਦੇ ਵਿੱਚ ਜਮ੍ਹਾਂ ਕਰ ਲਿਆ ਆ, ਆਪਣੇ ਜੀਵਨ ਦੇ ਵਿੱਚ ਲਾਗੂ ਕਰ ਲਿਆ ਆ, ਆਗਿਆ ਮੰਨਣ ਲਈ ਤਿਆਰ ਹੋ ਗਈ ਆ। ਬੇਸ਼ੱਕ ਮਰੀਅਮ ਚੰਗੀ ਤਰ੍ਹਾਂ ਨਹੀਂ ਜਾਣਦੀ, ਲੇਕਿਨ ਤੋ ਵੀ ਉਹਨੇ ਪਰਮੇਸ਼ਰ ਦੇ ਵਚਨਾਂ ਨੂੰ ਆਪਣੇ ਅੰਦਰ ਜਗ੍ਹਾ ਦੇ ਦਿੱਤੀ ਆ, ਆਗਿਆ ਦਾ ਪਾਲਣ ਕਰ ਲਿਆ ਆ। ਮੇਰੇ ਪਿਆਰਿਓ, ਬੇਸ਼ੱਕ ਪ੍ਰਭੂ ਦੇ ਵਚਨਾਂ ਦਾ ਜ਼ਿਆਦਾ ਪ੍ਰਕਾਸ਼ਨ ਸਾਡੇ ਕੋਲੇ ਨਹੀਂ ਆ, ਜ਼ਿਆਦਾ ਵਚਨ ਸਾਨੂੰ ਸਮਝ ਨਹੀਂ ਆਉਂਦੇ, ਜਦੋਂ ਪੜ੍ਹਦੇ ਆ ਜ਼ਿਆਦਾ ਸਾਨੂੰ ਸਮਝ ਨਹੀਂ ਆਉਂਦੀ, ਲੇਕਿਨ ਇਸ ਦੇ ਵਿੱਚ ਜਿਵੇਂ ਲਿਖਿਆ ਅਗਰ ਉਵੇਂ ਹੀ ਅਸੀਂ ਮੰਨ ਲਵਾਂਗੇ ਤਾਂ ਆਤਮਿਕ ਜੀਵਨ ਦੇ ਵਿੱਚ ਅੱਗੇ ਵਧਦੇ ਜਾਵਾਂਗੇ, ਕਿਉਂਕਿ ਇਹ ਪਰਮੇਸ਼ਰ ਦੀ ਆਵਾਜ਼ ਆ। ਪਰਮੇਸ਼ਰ ਦਾ ਦਾਸ ਯਾਕੂਬ ਵੀ ਲਿਖਦਾ ਆ ਕਿ ਪਰਮੇਸ਼ਰ ਦੇ ਵਚਨ ਨੂੰ ਸੁਣਨ ਵਾਲੇ ਨਹੀਂ, ਬਲਕਿ ਉਹਦੇ ਅਨੁਸਾਰ ਚੱਲਣ ਵਾਲੇ ਬਣਨਾ ਆ। ਸੋ ਜਦੋਂ ਵੀ ਪ੍ਰਭੂ ਦਾ ਵਚਨ ਸਾਡੇ ਕੋਲ ਆਉਂਦਾ ਆ, ਇਹ ਜਿਵੇਂ ਲਿਖਿਆ ਆ ਉਵੇਂ ਆਪਣੇ ਜੀਵਨ ਦੇ ਵਿੱਚ ਲਾਗੂ ਕਰਨਾ ਆ, ਇਹਨੂੰ ਮੰਨਣ ਦੇ ਵਿੱਚ ਢਿੱਲ ਨਹੀਂ ਕਰਨੀ, ਤਦ ਅਸੀਂ ਆਤਮਿਕ ਜੀਵਨ ਦੇ ਵਿੱਚ ਅੱਗੇ ਵਧਦੇ ਜਾਵਾਂਗੇ। ਪ੍ਰਭੂ ਇਹਨਾਂ ਵਚਨਾਂ ਦੁਆਰਾ ਤੁਹਾਨੂੰ ਆਸ਼ੀਸ਼ ਦੇਵੇ। ਪ੍ਰਾਰਥਨਾ ਕਰਾਂਗੇ। ਪ੍ਰਭੂ ਜੀ, ਤੁਹਾਡੇ ਪਵਿੱਤਰ ਵਚਨਾਂ ਦੇ ਲਈ ਤੁਹਾਡਾ ਧੰਨਵਾਦ ਕਰਦੇ ਹਾਂ। ਇੱਕ ਵਾਰ ਫਿਰ ਤੁਹਾਡੇ ਵਚਨ ਦੇ ਵਿੱਚੋਂ ਦੇਖਿਆ ਕਿ ਜਦ ਵੀ ਤੁਹਾਡੀ ਆਵਾਜ਼ ਨੂੰ ਸੁਣੀਏ, ਤੁਹਾਡੇ ਵਚਨਾਂ ਨੂੰ ਪੜ੍ਹੀਏ, ਉਹਨੂੰ ਮੰਨਣ ਦੇ ਵਿੱਚ ਢਿੱਲ ਨਾ ਕਰੀਏ, ਬਲਕਿ ਤੁਰੰਤ ਆਪਣੇ ਜੀਵਨ 'ਚ ਲਾਗੂ ਕਰੀਏ ਤਾਂ ਕਿ ਆਸ਼ੀਸ਼ ਦਾ ਕਾਰਨ ਬਣ ਜਾਈਏ। ਅੱਜ ਦਾ ਸਾਰਾ ਆਦਰ ਮਹਿਮਾ ਤੁਹਾਡੇ ਨਾਮ ਨੂੰ ਮਿਲੇ। ਜਿੰਨੇ ਜਨ ਵੀ ਇਸ ਵਚਨ ਨੂੰ ਸੁਣਨ, ਉਹ ਤੇਰੇ ਵਚਨ ਦੀ ਆਗਿਆ ਦੇ ਅਧੀਨ ਹੋ ਜਾਣ ਔਰ ਆਉਣ ਵਾਲੇ ਦਿਨਾਂ ਦੇ ਵਿੱਚ ਆਤਮਿਕ ਜੀਵਨ ਦੇ ਵਿੱਚ ਅੱਗੇ ਵਧ ਸਕਣ। ਸਾਰਾ ਆਦਰ ਮਹਿਮਾ ਤੁਹਾਡੇ ਨਾਮ ਨੂੰ ਮਿਲੇ। ਪ੍ਰਾਰਥਨਾ ਪ੍ਰਭੂ ਯੀਸ਼ੂ ਮਸੀਹ ਦੇ ਨਾਮ 'ਚ ਮੰਗਦੇ ਹਾਂ, ਆਮੀਨ।